ਜਿਹੜਾ ਫੈਸਲਾ ਦੋਵਾਂ ਫੋਰਮਾਂ ਨੇ ਖਨੌਰੀ ਬਾਰਡਰ ਤੇ ਉਹਨਾਂ ਦੀਆਂ ਸੀਨੀਅਰ ਲੀਡਰਸ਼ਿਪ ਸਾਰੀਆਂ ਜਥੇਬੰਦੀਆਂ ਨੇ ਰਲ ਕੇ ਕੀਤਾ ਸੀਗਾ ਵੀ ਆਪਾਂ ਸ਼ਹੀਦਾਂ ਨੂੰ ਸਮਰਪਿਤ ਸ਼ਹੀਦ ਸੁਖਕਰਨ ਸਿੰਘ ਜੀ, ਸ਼ੁਭਕਰਨ ਸਿੰਘ ਜੀ ਤੇ ਚਾਰ ਹੋਰ ਸਾਡੇ ਸ਼ਹੀਦ ਹੋਏ ਆ। ਇਹ ਤੋਂ ਗਾਹਾਂ ਜਿਹੜੇ ਪਹਿਲੇ ਦਿੱਲੀ ਦੇ ਸਾਢੇ ਸੱਤ ਸੌ ਤੋਂ ਪਲੱਸ ਸ਼ਹੀਦ ਆ, ਲਹਿਰਾਂ ਦੇ ਸ਼ਹੀਦਾਂ ਨੂੰ ਸਮਰਪਿਤ ਦੋਵਾਂ ਬਾਰਡਰਾਂ ਤੇ ਕੈਂਡਲ ਮਾਰਚ ਕਰਾਂਗੇ। ਤੇ ਅੱਜ ਪੰਜਾਬ ਦੇ ਬਹੁਤ ਸਾਰੇ ਹੋਰਨਾਂ ਸੂਬਿਆਂ ਦੇ ਖਬਰਾਂ ਤਾਂ ਨਹੀਂ ਹੈਗੀਆਂ ਪੰਜਾਬ ਦੀਆਂ ਸਾਥੋਂ, ਬਹੁਤ ਸਾਰੇ ਹੋਰਨਾਂ ਸ਼ਹਿਰਾਂ ਦੇ ਵਿੱਚ ਇਹ ਕੈਂਡਲ ਮਾਰਚ ਸ਼ਹੀਦਾਂ ਨੂੰ ਸਮਰਪਿਤ ਹੋਏ ਹੈਗੇ ਆ। ਇੱਥੇ ਸਾਡੀ ਦੇਖੋ ਜ਼ਿੰਮੇਵਾਰੀ ਵੱਧ ਜਾਂਦੀ ਹੁੰਦੀ ਆ। ਜਦੋਂ ਲਹਿਰ ਦੇ ਵਿੱਚ ਸ਼ਹਾਦਤ ਹੁੰਦੀ ਆ, ਲਹਿਰ 'ਚ ਸਾਰੇ ਜਿਹੜੇ ਕਿਸਾਨ, ਮਜ਼ਦੂਰ, ਨੌਜਵਾਨ, ਆਮ ਲੋਕ ਆਉਂਦੇ ਆ, ਉਹਨਾਂ ਦੇ ਮਾਈਂਡ 'ਚ ਕੋਈ ਸੁਪਨਾ ਹੁੰਦਾ ਵਾ, ਕੁਝ ਲੈ ਕੇ ਆਉਂਦੇ ਆ, ਔਰ ਉਹ ਫਿਰ ਉਹ ਜਿਹੜੇ ਕਾਰਜ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ ਉਹਨੂੰ ਕਾਰਜ ਨੂੰ ਸਮਰਪਿਤ ਹੋ ਕੇ ਸ਼ਹਾਦਤ ਹੁੰਦੀ ਹੁੰਦੀ ਆ। ਪਰ ਹਾਲੇ ਉਹ ਕਾਰਜ ਪੂਰੇ ਨਹੀਂ ਹੋਏ ਹੈਗੇ, ਹਜੇ ਉਹ ਕਾਰਜ ਅਧੂਰੇ ਹੈਗੇ ਆ। ਤੇ ਅਸੀਂ ਅੱਜ ਜਿੱਥੇ ਉਹਨਾਂ ਦੀ ਸ਼ਹਾਦਤ ਨੂੰ ਸਜਦਾ ਕੀਤਾ ਵਾ ਔਰ ਉਹਨਾਂ ਦੇ ਮਾਂ-ਬਾਪ ਦੇ ਧੰਨਵਾਦੀ ਜਿਨ੍ਹਾਂ ਇਹੋ ਜਿਹੇ ਸੁਪੁੱਤਰ ਪੈਦਾ ਕਰਕੇ ਲਹਿਰ ਨੂੰ ਸਮਰਪਿਤ ਕੀਤੇ ਆ, ਉਹਨਾਂ ਕੁਰਬਾਨੀਆਂ ਕੀਤੀਆਂ ਵਾ, ਉਹਨਾਂ ਪਰਿਵਾਰਾਂ ਦੇ ਧੰਨਵਾਦੀ ਆਂ, ਉਹਨਾਂ ਦਾ ਦੇਣ ਨਹੀਂ ਦਿੱਤਾ ਜਾ ਸਕਦਾ। ਉਹਨਾਂ ਪਿੰਡਾਂ ਦੇ ਧੰਨਵਾਦੀ ਆਂ ਜਿਨ੍ਹਾਂ ਪਿੰਡਾਂ ਤੋਂ ਅਜਿਹੇ ਯੋਧੇ ਜਿਹੜੇ ਸਾਡੀਆਂ ਦੇਸ਼ ਲੈਵਲ ਦੀਆਂ ਮੰਗਾਂ ਨੂੰ ਸਮਰਪਿਤ ਹੋ ਕੇ ਲਹਿਰ ਚ ਆਏ ਆ, ਤੇ ਉਹ ਕਾਰਜ ਪੂਰੇ ਕਰਨ ਤੱਕ ਦਾ ਅੱਜ ਸਾਰੇ ਦੋਵਾਂ ਫੋਰਮਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ, ਨੌਜਵਾਨਾਂ ਨੇ ਇਹ ਵਾਅਦਾ ਕੀਤਾ ਵਾ ਵੀ ਅਸੀਂ ਇਸ ਅੰਦੋਲਨ ਨੂੰ ਜਦੋਂ ਤੱਕ ਜਿਹੜੇ ਕਾਰਜ ਵਾਸਤੇ ਅੰਦੋਲਨ ਲੜਿਆ ਜਾ ਰਿਹਾ ਕਾਰਜ ਪੂਰਾ ਨਹੀਂ ਕਰ ਲੈਂਦੇ, ਉਦੋਂ ਤੱਕ ਇਹ ਅੰਦੋਲਨ ਜਾਰੀ ਰੱਖਾਂਗੇ। ਇਸ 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 ਕਰਕੇ ਅੱਜ ਦਾ ਕੈਂਡਲ ਮਾਰਚ ਸੀਗਾ। ਇਹ ਤੋਂ ਗਾਹਾਂ ਕੱਲ੍ਹ ਅਸੀਂ ਜੋ ਦੋਵਾਂ ਫੋਰਮਾਂ ਦਾ ਫੈਸਲਾ, ਡਬਲਯੂ ਟੀ ਓ ਦੀਆਂ ਨੀਤੀਆਂ ਜਿਹਦੇ ਤੇ ਬਹੁਤ ਕੰਟਰਡਿਕਸ਼ਨ ਹੈਗੀ ਆ, ਕਈ ਬੁੱਧੀਜੀਵੀ ਟਾਰਗੇਟ ਕਰਦੇ ਨੇ, ਤੁਸੀਂ ਕਹਿੰਦੇ ਕੌਮਾਂਤਰੀ ਸਮਝੌਤੇ ਨੂੰ ਚੈਲੰਜ ਕਰਦੇ ਜੇ ਵੀ ਇਹ ਤਾਂ ਬਹੁਤ ਚਿਰ ਦਾ ਹੋਇਆ ਜੀ। ਅਸੀਂ ਯਤਨ ਕਰਾਂਗੇ ਕੱਲ੍ਹ ਬੁੱਧੀਜੀਵੀਆਂ ਨੂੰ ਸੱਦ ਕੇ ਖੇਤੀ ਸੈਕਟਰ ਨੂੰ ਕਿਵੇਂ ਪ੍ਰਭਾਵਿਤ ਕਰਨਾ ਡਬਲਯੂ ਟੀ ਓ ਦੀ ਪਾਲਿਸੀ ਨੇ, ਉਹਦੇ ਤੇ ਚਾਨਣਾ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਸਾਹਮਣੇ ਰੱਖਿਆ ਜਾ ਸਕੇ, ਗੱਲ ਸਾਫ਼ ਕੀਤੀ ਜਾ ਸਕੇ। ਉਹ ਕਿਉਂ ਆਹ ਦਿਨ ਚੁਣੇ ਗਏ ਆ? ਕਿਉਂਕਿ ਛੱਬੀ ਤੋਂ ਲੈ ਕੇ ਉਨੱਤੀ ਤੱਕ ਡਬਲਯੂ ਟੀ ਓ ਦੀ ਮੀਟਿੰਗ ਮਿਡਲ ਈਸਟ ਦੇ ਮੁਲਕਾਂ ਵਿੱਚ ਹੋਣ ਜਾ ਰਹੀ ਹੈਗੀ ਆ, ਤੇ ਆਪਾਂ ਭਾਰਤ ਦੇ ਕਿਸਾਨ ਮਜ਼ਦੂਰ ਉਹਦਾ ਵਿਰੋਧ ਕਰਕੇ ਉਹ ਨੀਤੀਆਂ ਜਿਹੜੀਆਂ ਵਾ ਦੇਸ਼ ਦੇ ਕਿਸਾਨਾਂ ਮਜ਼ਦੂਰ ਦੇ ਹੱਕ 'ਚ ਹੋਣ, ਇਸ ਕਰਕੇ ਭਾਰਤ ਸਰਕਾਰ ਕੋਲ ਮੰਗ ਕਰਾਂਗੇ ਵੀ ਭਾਰਤ ਸਰਕਾਰ ਖੇਤੀ ਸੈਕਟਰ ਤੋਂ ਡਬਲਯੂ ਟੀ ਓ ਤੋਂ ਬਾਹਰ ਕੱਢ ਲਵੇ, ਤਾਂ ਹੀ ਅਸੀਂ ਬਚ ਸਕਦੇ ਹੈਗੇ ਆ। ਤੋ ਇਹਦੋਂ ਗਾਹਾਂ ਛੱਬੀ ਨੂੰ ਦੇਸ਼ ਦੇ ਹਰੇਕ ਪਿੰਡ, ਗਲੀ, ਕਸਬਾ, ਕੂਚੇ ਦੇ ਵਿੱਚ ਡਬਲਯੂ ਟੀ ਓ ਤੇ ਵਿਸ਼ਵ ਵਪਾਰ ਡਬਲਯੂ ਟੀ ਓ ਤੇ ਕਾਰਪੋਰੇਟ ਘਰਾਣਿਆਂ ਦੇ, ਔਰ ਇਹਦੇ ਨਾਲ ਹੋਰ ਕਿਸੇ ਵੀ ਕੇਂਦਰ ਦੇ ਮੰਤਰੀ ਦੀ ਫੋਟੋ ਲਾਈ ਜਾ ਸਕਦੀ ਆ, ਉਹਨਾਂ ਦੇ ਅਰਥੀ ਫੂਕ ਮੁਜ਼ਾਹਰੇ ਕੀਤੇ ਜਾਣਗੇ। ਔਰ ਇਹਦੋਂ ਗਾਹਾਂ ਇੱਥੇ ਦਿਓ ਕੱਦ ਵੱਡੇ ਪੁਤਲੇ ਬਣਾਵਾਂਗੇ ਡਬਲਯੂ ਟੀ ਓ ਦੇ ਤੇ ਕਾਰਪੋਰੇਟ ਦੇ। ਦੁਪਹਿਰ ਬਾਅਦ ਇੱਥੇ ਪੁਤਲਾ ਦਹਨ ਜਿਹੜਾ ਵਾ ਦੋਵਾਂ ਤੇ, ਖਨੌਰੀ ਤੇ ਵੀ ਤੇ ਸ਼ੰਭੂ ਬਾਰਡਰ ਤੇ ਵੀ, ਦੋਵੇਂ ਫੋਰਮਾਂ ਵੱਲੋਂ ਕੀਤਾ ਜਾਣਾ ਹੈਗਾ। ਸਤਾਈ ਨੂੰ ਅਸੀਂ ਦੋਵਾਂ ਫੋਰਮਾਂ ਵੱਲੋਂ ਆਪੋ ਆਪਣੇ ਫੋਰਮ ਦੀ ਮੀਟਿੰਗ ਕਰਾਂਗੇ। ਕੇ ਐਮ ਐਮ ਤੇ ਐਸ ਕੇ ਐਮ ਗੈਰ ਰਾਜਨੀਤਿਕ ਆਪੋ ਆਪਣੀਆਂ ਮੀਟਿੰਗਾਂ ਕਰਨਗੇ। ਅਠਾਈ ਨੂੰ ਸਾਂਝੀ ਰਣਨੀਤੀ ਤੈਅ ਕਰਾਂਗੇ, ਕਿਸ ਕਿਸਮ ਦੀ ਪਾਲਿਸੀ ਬਣਾਉਣੀ ਆ। ਸਾਰੇ ਘਟਨਾਕ੍ਰਮ ਤੇ ਪੂਰੀ ਗੰਭੀਰਤਾ ਨਾਲ ਜਦੋਂ ਹਾਕਮ ਸਾਡੇ ਕਿਸਾਨਾਂ ਨੂੰ, ਸਾਡੇ ਨੌਜਵਾਨਾਂ ਨੂੰ ਸਿੱਧੀ ਐਸ ਐਲ ਆਰ ਦੀਆਂ ਗੋਲੀਆਂ ਚਲਾ ਕੇ ਮਾਰਨਾ ਚਾਹੁੰਦਾ, ਉਹਦੀ ਨੀਅਤ ਕਿਹੋ ਜਿਹੀ ਆ, ਅਸੀਂ ਕਿਸ ਕਿਸਮ ਦੀ ਪਾਲਿਸੀ ਅੱਗੇ ਲੈ ਕੇ ਚੱਲੀਏ, ਉਹ ਚਰਚਾ ਕਰਕੇ ਉਨੱਤੀ ਨੂੰ ਜਿਹੜਾ ਉਹਦਾ ਐਲਾਨ ਅਸੀਂ ਤੁਹਾਡੇ ਸਾਹਮਣੇ ਕਰ ਦਿਆਂਗੇ। ਔਰ ਇਹ ਪੱਕੀ ਗੱਲ ਆ, ਭਾਰਤ ਦੇ, ਪੰਜਾਬ ਦੇ, ਦੇਸ਼ ਦੇ ਕਿਸਾਨ ਮਜ਼ਦੂਰ ਇਹ ਭਰਮ ਨਾ ਪਾਲਣ, ਇਹ ਅੰਦੋਲਨ ਓਨੀ ਦੇਰ ਤੱਕ ਜਾਰੀ ਰਹੂਗਾ ਜਿੰਨੀ ਦੇਰ ਤੱਕ ਇਹ ਮੰਗਾਂ ਦੀ ਪੂਰਤੀ ਨਹੀਂ ਹੁੰਦੀ ਹੈਗੀ। ਭਾਵੇਂ ਕੁਝ ਦਾਅਵੇ ਹੁੰਦੇ ਆ ਵੀ ਤੁਹਾਨੂੰ ਅਗਲੇ ਚੋਣ ਜਾਬਤੇ ਵਿੱਚ ਘਸੀਟ ਕੇ ਲੈ ਜਾਣਗੇ, ਅਸੀਂ ਕਹਿੰਦੇ ਲੈ ਜਾਣ, ਸਾਡਾ ਜਾਊਗਾ ਕੀ? ਭਾਵੇਂ ਕਿ ਅੰਦੋਲਨ ਲੰਮਾ ਲੜਨਾ ਸਾਡਾ ਅਣਖ ਦਾ ਸਵਾਲ ਨਹੀਂ ਹੈ। ਕੱਲ੍ਹ ਮੰਗਾਂ ਮੰਨ ਲੈਣ, ਅਸੀਂ ਕੱਲ੍ਹ ਮੋਰਚੇ ਬਾਰੇ ਫੈਸਲਾ ਕਰ ਸਕਦੇ ਹਾਂ। ਭਲਾ ਅਸੀਂ ਕਿਹੜੀਆਂ ਐਮਪੀ ਦੀਆਂ ਟਿਕਟਾਂ ਵੰਡਣੀਆਂ ਵੀ ਸਾਨੂੰ ਚੋਣ ਜਾਬਤੇ ਦਾ ਖਤਰਾ, ਅਸੀਂ ਕਿਹੜੇ ਪੋਲਿੰਗ ਬੂਥਾਂ ਤੇ ਜਾ ਕੇ ਕੋਈ ਕੰਪੇਨ ਕਰਨੀ ਆ? ਅਸਲ ਵਿੱਚ ਜਿਨ੍ਹਾਂ ਨੇ ਸੱਤਾ ਹਾਸਲ ਕਰਨੀ ਆ, ਉਹ ਸਾਨੂੰ ਚੋਣ ਜਾਬਤੇ ਵਿੱਚ ਘਸੀਟਣਗੇ, ਉਹਨਾਂ ਦੀ ਸਮੱਸਿਆ ਵਾ, ਸਾਡੀ ਕੋਈ ਸਮੱਸਿਆ ਨਹੀਂ ਹੈਗੀ। ਉਹ ਵੇਖ ਲੈਣ ਸਾਡੇ ਨਾਲ ਹੁਣ ਬਹਿ ਕੇ ਮੰਗਾਂ ਦਾ ਨਿਪਟਾਰਾ ਕਰ ਦੇਣ, ਉਹ ਮਰਜ਼ੀ ਆ ਚੋਣ ਜਾਬਤੇ ਤੋਂ ਕਰ ਦੇਣ, ਚੋਣ ਜਾਬਤੇ ਦੇ ਵਿੱਚ ਕਰ ਲੈਣ, ਜਿਵੇਂ ਉਹਨਾਂ ਦਾ ਦਿਲ ਕਰਦਾ। ਸੋ ਇਸ ਕਰਕੇ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ, ਅਸੀਂ ਮਾਈਂਡ ਸੈੱਟ ਕਰ ਰਹੇ ਹਾਂ ਵੀ ਚੋਣ ਜਾਬਤੇ ਦੇ ਵਿੱਚ ਵੀ ਸੰਘਰਸ਼ ਜਾਰੀ ਰੱਖਿਆ ਜਾ ਸਕਦਾ ਵਾ। ਫਿਰ ਕੀ ਇਹੋ ਜ਼ਬਰ ਸਰਕਾਰ ਉਸ ਵੇਲੇ ਕਰੂਗੀ? ਤੋ ਸਾਡਾ ਪੱਖ ਪੂਰੀ ਦੁਨੀਆ ਦੇ ਵਿੱਚ ਸਾਫ਼ ਹੋ ਗਿਆ ਵਾ ਵੀ ਭਾਰਤ ਦੀ ਜਮਹੂਰੀਅਤ ਇੱਕ ਮਖੌਟਾ ਵਾ। ਜਦੋਂ ਉਹਦਾ ਮਖੌਟਾ ਲਾਹੋਗੇ ਤਾਂ ਉਹਦੇ ਪਿੱਛੇ ਇੱਕ ਡਿਕਟੇਟਰਸ਼ਿਪ ਨਜ਼ਰ ਆਊਗੀ, ਜਿਵੇਂ ਸਾਡੇ ਤੇ ਜਿਸ ਕਿਸਮ ਦੀ ਤਾਕਤ ਦੀ ਦੁਰਵਰਤੋਂ ਕੀਤੀ ਗਈ ਆ। ਕੱਲਾ ਸਾਡਾ ਇੱਕ ਨੁਕਸਾਨ ਨਹੀਂ ਹੈ ਵੀ ਸਾਡੇ ਸਾਡੇ ਬੰਦੇ ਹੋਣਹਾਰ ਨੌਜਵਾਨ ਸਾਥੋਂ ਖੋਹੇ ਜਾ ਰਹੇ ਆ, ਜ਼ਖਮੀ ਕੀਤੇ ਜਾ ਰਹੇ ਆ, ਅੱਖਾਂ ਜਾ ਰਹੀਆਂ ਨੇ, ਸਾਡੀ ਆਰਥਿਕਤਾ ਤੇ ਸੱਟ ਮਾਰੀ ਜਾਈ।
ਆ ਤਿੰਨ ਬਾਰਡਰ ਸਾਡੇ ਬੰਦ ਆ। ਤੁਸੀਂ ਪੰਜਾਬ ਦੀਆਂ ਮੰਡੀਆਂ ਦੇ ਹਾਲਾਤ ਵੇਖੋ, ਇੱਕ ਰਾਹ ਖੁੱਲਿਆ ਹੈਗਾ। ਤੋ ਸਾਡੀ ਬਹੁਤ ਸਾਰੀ ਸਪਲਾਈ ਪੰਜਾਬ ਤੋਂ ਬਾਹਰ ਜਾਣੀ ਹੁੰਦੀ ਆ ਤੇ ਬਾਹਰੋਂ ਸਪਲਾਈ ਪੰਜਾਬ ਚ ਆਉਣੀ ਹੋਈ ਆ। ਕੀ ਕੇਂਦਰ ਇਹ ਜਿਹੜੀ ਆਰਥਿਕ ਨੁਕਸਾਨ ਸਾਡਾ ਕਰ ਰਿਹਾ, ਉਹਦੀ ਭਰਪਾਈ ਕਰੂਗਾ? ਹਰਿਆਣਾ ਜਿਵੇਂ ਫੌਜੀ ਛਾਉਣੀ ਦੇ ਵਿੱਚ ਬਦਲ ਦਿੱਤਾ ਵਾ, ਉਹਦੇ ਦੁਆਲੇ ਜਿਵੇਂ ਬੈਰੀਕੇਡਿੰਗ ਆ, ਉਹਦਾ ਆਰਥਿਕ ਨੁਕਸਾਨ ਵੀ ਹੋ ਰਿਹਾ। ਦਿੱਲੀ ਦੇ ਵਿੱਚ ਜਿਵੇਂ ਤੁਹਾਡਾ ਟਿਕਰੀ ਆ, ਆ ਸ਼ੰਭੂ ਬਾਰਡਰ, ਸਿੰਘੂ ਬਾਰਡਰ ਆ, ਗਾਜੀਪੁਰ ਬਾਰਡਰ ਆ, ਵੈਸੇ ਜਾਮ ਕੀਤਾ ਹੋਇਆ। ਬੈਠੇ ਅਸੀਂ ਇੱਥੇ ਆ, ਉਹ ਦਿੱਲੀ ਵੈਸੇ ਜਾਮ ਕਰਕੇ ਰੱਖੀ ਹੋਈ। ਹਰਿਆਣੇ ਦੇ ਵਿੱਚੋਂ ਬਹੁਤ ਸਾਰੀ ਸਪਲਾਈ ਦਿੱਲੀ ਜਾਣੀ ਆ, ਦਿੱਲੀਓਂ ਆਉਣੀ ਆ। ਜਿੰਨਾ ਇਸ ਦੇਸ਼ ਦਾ ਸਾਡੀ ਸਰਕਾਰ ਆਪਣੀ ਗਲਤ ਨੀਤੀ ਕਰਕੇ ਨੁਕਸਾਨ ਕਰ ਰਹੀ ਆ, ਕੀ ਉਹ ਭਰਪਾਈ ਕਰੂਗੀ? ਕੀ ਅੱਜ ਦੇਸ਼ ਨੂੰ ਇਹ ਸਵਾਲ ਨਹੀਂ ਕਰਨਾ ਚਾਹੀਦਾ ਵੀ ਕੀ ਸਰਕਾਰ ਨੂੰ ਹਾਈਵੇ ਤੇ ਕੰਧਾਂ ਕੱਢਣ ਦਾ ਕਿਹਨਾਂ ਨੇ ਅਧਿਕਾਰ ਦਿੱਤਾ ਵਾ? ਉਹ ਕਿਹੜੇ ਕਾਨੂੰਨ ਤਹਿਤ ਕਰ ਰਹੇ ਆ? ਕਿਹੜਾ ਕਾਨੂੰਨ ਅਜਿਹਾ ਜਿਹਾ ਕੰਮ ਕਰਨ ਦੀ ਇਜਾਜ਼ਤ ਉਹਨਾਂ ਨੂੰ ਦੇ ਰਿਹਾ ਹੋਊਗਾ? ਤੋ ਤਨਮਨਜੀਤ ਸਿੰਘ ਜੀ ਢੇਸੀ, ਜਿਨ੍ਹਾਂ ਨੇ ਇੰਗਲੈਂਡ ਦੀ ਪਾਰਲੀਮੈਂਟ ਦੇ ਵਿੱਚ ਇਹ ਮੁੱਦਾ ਚੱਕਿਆ ਹੋਇਆ, ਆਪਣੇ ਸ਼ਹੀਦਾਂ ਦੀ ਗੱਲ ਕੀਤੀ ਹੋਈ ਆ, ਜੋ ਭਾਰਤ ਜ਼ਬਰ ਕਰ ਰਿਹਾ, ਅਸੀਂ ਉਹਦੇ ਵਾਸਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਆਸ ਰੱਖਦੇ ਹਾਂ ਜਿੱਥੇ ਵੀ ਲੋਕ ਪੱਖੀ ਦੁਨੀਆ ਦੇ ਵਿੱਚ ਸਰਕਾਰਾਂ ਨੇ, ਕੋਈ ਐਮਪੀ ਨੇ, ਉਹ ਜ਼ਰੂਰ ਭਾਰਤ ਦੇ ਇਸ ਜ਼ਬਰ ਦਾ ਮੁੱਦਾ ਆਪਦੇ ਮੁਲਕਾਂ ਦੇ ਵਿੱਚ ਜ਼ਰੂਰ ਚੱਕਣਗੇ। ਔਰ ਇਹ ਮੋਦੀ ਜੀ ਦੀ ਹੁਣਾਂ ਦੇ ਇੱਕ ਨਲਾਇਕੀ ਕਰਕੇ, ਇਸ ਇਸ ਅੰਦੋਲਨ ਨੂੰ ਸਹੀ ਢੰਗ ਨਾਲ ਹੱਲ ਨਾ ਕਰਨ ਕਰਕੇ ਪੂਰੇ ਦੁਨੀਆ ਦੇ ਵਿੱਚ ਮਾਨਵ ਅਧਿਕਾਰਾਂ ਦੀਆਂ ਸੰਸਥਾਵਾਂ ਔਰ ਸਾਡੇ ਜਿਹੜੇ ਮਾਨਵ ਅਧਿਕਾਰਾਂ ਦਾ ਹਨਨ ਹੋ ਰਿਹਾ, ਉਹਨਾਂ ਨੂੰ ਲੈ ਕੇ ਪੂਰੇ ਦੇਸ਼ ਦੀ ਬਦਨਾਮੀ ਹੋ ਰਹੀ ਹੈਗੀ ਆ। ਤੋ ਇਹ ਸੀ ਭਾਈ ਅੱਜ ਦੀ ਗੱਲ। ਹੋਰ ਕਰਨੀ ਗੱਲ ਉਹਨਾਂ ਨੂੰ ਬੋਲਣਾ
ਬਹੁਤ ਸਾਰੀਆਂ ਗੱਲਾਂ ਸੰਘਰਸ਼ ਬਾਰੇ, ਸਾਰੀ ਡਿਟੇਲ ਆਉਣ ਵਾਲੇ ਪ੍ਰੋਗਰਾਮ ਬਾਰੇ ਪੰਧੇਰ ਸਾਹਿਬ ਨੇ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ।
ਆ ਜਾਏਗਾ।
ਭਾਰਤ ਵੀ ਬਹੁਤ ਵੱਡਾ ਲੋਕਤੰਤਰ ਦਾ ਦਾਅਵਾ ਕਰਦਾ, ਯੂਕੇ ਨੇ ਵੀ ਦੇ ਵਿੱਚ ਵੀ ਇਹ ਪਾਰਲੀਮੈਂਟ ਹੈ, ਪਰ ਉਹਨਾਂ ਨੇ ਉੱਥੇ ਇੱਕ ਮੈਂਬਰ ਦੇ ਪ੍ਰੋਟੈਸਟ ਕਰਨ ਦੇ ਨਾਲ ਜਿਹੜਾ ਸੁਪਰ ਐਕਸ਼ਨ ਦੀ ਗੱਲ ਉਹਨਾਂ ਦੀ ਪਾਰਲੀਮੈਂਟ ਦੇ ਵਿੱਚ ਹੋ ਗਈ। ਪਰ ਭਾਰਤ ਸਰਕਾਰ ਦਾ ਇਹ ਖੋਖਲਾਪਣ, ਜਿਹੜਾ ਕਹਿੰਦੇ ਵੀ ਇੱਥੇ ਲੋਕਤੰਤਰ ਬਹੁਤ ਵੱਡਾ, ਇਹ ਮੁਖੌਟਾ ਜਿਹੜਾ ਉਹ ਨੰਗਾ ਹੋ ਚੁੱਕਾ। ਲੋਕਾਂ ਦੇ ਉੱਤੇ ਅਣਮਨੁੱਖੀ ਜਿਹੜਾ ਤਸ਼ੱਦਦ ਇਹਨਾਂ ਨੇ ਕੀਤਾ, ਨਿਹੱਥਿਆਂ ਨੂੰ ਇਹਨਾਂ ਨੇ ਗੋਲੀਆਂ ਨਾਲ ਮਾਰਿਆ, ਨੌਜਵਾਨਾਂ ਨੂੰ ਇਹਨਾਂ ਨੇ ਕੁੱਟ-ਕੁੱਟ ਕੇ ਬੋਰੀਆਂ ਦੇ ਵਿੱਚ ਪਾ ਕੇ ਦੂਜੀ ਸਟੇਟ ਦੇ ਵਿੱਚ ਲਿਜਾਇਆ। ਜਿਹੜੀ ਬੈਰੀਗੇਟਿੰਗ, ਜਿਹੜੇ ਹਥਿਆਰ ਇਹਨਾਂ ਨੇ ਲੋਕਾਂ ਤੇ ਇਹ ਸ਼ਾਂਤਮਈ ਪ੍ਰੋਟੈਸਟ ਕਰਦਿਆਂ ਵਰਤੇ, ਇਹੋ ਜਿਹੀ ਬੈਰੀਗੇਟਿੰਗ ਤੇ ਇਹੋ ਜਿਹੇ ਹਥਿਆਰ ਲੋਕ ਜਿਹੜੇ ਆ, ਜਿਹੜੀਆਂ ਦੂਜੀਆਂ ਸਰਕਾਰਾਂ ਨੇ ਉਹ ਦੂਜੇ ਬਾਰਡਰਾਂ ਤੇ ਵਰਤੀਆਂ ਕਰਦੀਆਂ, ਜਿਨ੍ਹਾਂ ਨੇ ਆਪਣੀ ਜਨਤਾ ਦੇ ਉੱਤੇ ਤਸ਼ੱਦਦ ਕੀਤਾ। ਲੋਕਤੰਤਰ ਦਾ ਨਿਰਾ ਤੇ ਸਿੱਧਾ ਤੇ ਸਿੱਧਾ ਇਹ ਘਾਣ ਹੈ ਜਿਹੜਾ ਇਹ ਮੋਦੀ ਸਰਕਾਰ ਲੋਕਾਂ ਤੇ ਕਰ ਰਹੀ ਹੈ।
ਕੋਈ ਵੀ ਇਹੋ ਜਿਹਾ ਤਬਕਾ ਨਹੀਂ ਜਿਹਨੇ ਆਤਮ ਹੱਤਿਆ ਕੀਤੀ ਹੋਵੇ। ਕਿਸਾਨ ਦੁਖੀ ਨੇ, ਅੱਸੀ ਪਰਸੈਂਟ ਤੋਂ ਵੱਧ ਹਿੱਸਾ ਜਿਹੜਾ ਉਹ ਦੇਸ਼ ਦੀ ਇਕਨੋਮੀ ਦੇ ਵਿੱਚ ਪਾਉਂਦਾ, ਪਰ ਫਿਰ ਵੀ ਇਹਦੇ ਉੱਤੇ ਇਹਨਾਂ ਨੇ ਤਸ਼ੱਦਦ ਕੀਤਾ।
ਪੁੱਛ ਲਓ,
ਤਾਂ ਆਤਮ ਹੱਤਿਆ ਜਿਹੜੀ ਹੈ ਕਿਸਾਨਾਂ ਨੇ ਕੀਤੀ। ਇਹ ਚੀਜ਼ਾਂ ਤੋਂ, ਇਹ ਸੰਘਰਸ਼ ਤੋਂ ਸਰਕਾਰ ਨੂੰ ਸਿੱਖਣਾ ਚਾਹੀਦਾ ਸੀ, ਜੋ ਕਿ ਇਹਨਾਂ ਨੇ ਬਿਲਕੁਲ ਬਿਨਾਂ ਸਟੱਡੀ ਤੋਂ ਲੋਕਾਂ ਤੇ ਅਤਿਆਚਾਰ ਕੀਤਾ। ਇਹ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਹੈ।
ਹਿੰਦੀ ਚ ਕਰ ਦੇਣਗੇ, ਹਿੰਦੀ ਚ ਕਰਦੇ, ਹਿੰਦੀ ਹਿੰਦੀ ਹਿੰਦੀ। ਚਲੋ ਜੀ,
अ, मैं परमजीत सिंह, राष्ट्रीय किसान संगठन से, किसान मजदूर मोर्चा से। शुभकरण सिंह, शहीद शुभकरण सिंह को मैं श्रद्धांजलि देते हुए भगवान से विनती है कि उनको चरणों में जगह दे। हम लोगों ने जो मुद्दे उठाए हैं उसमें केवल किसानों तक ही नहीं है, पहली बार ये आंदोलन हुआ है जिसमें आदिवासी समाज के साथ साथ मजदूरों को भी हम लोग शामिल किए हैं। इसका ये हुआ कि मध्य प्रदेश में जो जयस है, जय किसान, जय आदिवासी, जय आदिवासी समाज है, उसने भी हमें पूरी तरीके से मध्य प्रदेश, राजस्थान और गुजरात में हमें समर्थन किया है। पहली बार ऐसी कोई आंदोलन किसानों को हुआ है जिसमें मजदूरों के लिए भी हम लोगों ने मांग किया है, जिसमें मांग है कि दो सौ दिन के लिए उनकी मजदूरी गारंटी दिया जाए और सात सौ रुपया दिया जाए। इसका ये हुआ कि बिहार जो और झारखंड जैसे राज्यों में भी हमें समर्थन मिल रहा है। अभी तक देश से किसी भी समूह से हमें विरोध का आवाज़ नहीं आया है। और इसका कल जो सरवन जी ने बताया कि कल पुतला दहन डब्ल्यू टी ओ का किया जाएगा, वो अलग-अलग राज्यों से आए, परसों परसों आएगा, वो आएगा।
ਪਰਸੋਂ।
हम एक बात और बताना चाह रहे हैं कि पूंजीवाद का दो हथियार होता है, एक सरकार और एक पुलिस। दोनों का इस्तेमाल हमें हमारे ऊपर बड़े पुरजोर तरीके से किया जा रहा है। वो इसलिए किया जा रहा है कि बड़े घराने को, जो दो तीन बच्चे भारत में, उनके पास ही पूरी संपत्ति आ चुकी है, पूरी बाजार आ चुकी है, एक केवल जमीन बचा है, उस पर भी वो कब्जा करना चाह रहे हैं। ये दोनों भी टूल्स को, दोनों हथियारों का हमारे ऊपर इस्तेमाल किए जा रहे हैं। हमारे हरियाणा के किसान साथियों के घरों पे पर्चे चिपकाए गए हैं जिसमें कि उनकी ज़मीन पे दखल करने और नीलाम करने की भी बातें लिखी गई है। हम इन सरकार को ये बता देना चाहते हैं कि हम अपनी अंतिम दम तक लड़ेंगे और साथ में हम ये भी बताना चाहते हैं, हम कोई जीत और हार के लिए नहीं आए हैं, ना हम आपको हराने आए हैं, ना हम जीतने आए हैं। हम अपनी वजूद की लड़ाई लड़ रहे हैं। मैं बिहार से हूँ, वहाँ पर मात्र अठारह वर्षों में कृषि को ख़त्म कर दिया गया है, वहाँ पर सहकारिता को बंद कर दिया गया है, वहाँ पर मंडी सिस्टम को बंद कर दिया गया है। अगर पंजाब हरियाणा इस पे बोल रहा है तो पूरा देश इसलिए साथ हुआ क्योंकि बिहार उसका एक उदाहरण है। और अगर उसको हम एग्जाम्पल के तौर पे आगे नहीं बढ़ाते हैं तो हमारी वजूद को खतरा है। हम अपनी वजूद के लिए लड़ रहे हैं। मोदी जी, आप अंबानी, अडानी और उससे जैसे बड़े घरानों को, एक एग्जाम्पल पे अंबानी अडानी के लिए, बड़े घरानों पे, वालमार्ट जैसे घरानों पे आप उसके बहकावे में नहीं आए, बल्कि अस्सी करोड़ देश के जनता के हित को ध्यान रखते हुए हमारी जो मांगे खास करके आदिवासियों के भी है और मजदूरों के भी है, जिसमें सौ करोड़ के आसपास पहुंच जाते हैं।
इससे एक सबसे बड़ी फायदा ये होगा कि शहरों पे जो बोझ बढ़ता चला जा रहा है, जो संसाधनों का बोझ दोहन होते जा रहा है शहरों पे, लोग शहरों से पलायन गांव की तरफ करेंगे और गांव में एक नए रोजगार की उत्पत्ति होगी। आप कितना सरकारी नौकरी दे सकते हैं? सरकारी नौकरी में तो सीटें खाली है, अगर नौकरी मिलेगा सबसे ज़्यादा तो कृषि में मिलेगा। इसलिए हम किसान मजदूर मोर्चा से कहना चाहते हैं कि हमारी वजूद की लड़ाई को आप उसको अपनी प्रतिष्ठा की लड़ाई नहीं बनाइए और हमारी बात को सुनिए और मानिए।
ਚਲੋ ਜੀ,
आज आज जो है आज जो है शिरोमणि भगत श्री रविदास जी का प्रकाश पर्व जो है यहाँ पर उनकी आरती करके बॉर्डर पे मनाया गया, अरदास की गई और हम सभी देशवासियों को भगत रविदास जी की जो शिक्षाएं, जो उनकी वाणी है, उसको ग्रहण करने के लिए, उसके ऊपर चलने के लिए रिक्वेस्ट करते हैं और उनके जो असूल थे उनको मानने के लिए भी, क्योंकि उनकी गुरबाणी जो है गुरु ग्रंथ साहब में भी दर्ज है चालीस श्लोक, और उनको मानने के लिए हम लोगों को आश्वस्त करते हैं कि उनको मानो और उसके आदेशों पे चलो।
ਚਲੋ ਸਵਾਲ।
ਪੰਧੇਰ ਸਾਹਿਬ,
ਪੰਧੇਰ ਸਾਹਿਬ, ਪੰਜਾਬ ਸਰਕਾਰ ਦੇ ਰੋਲ ਨੂੰ ਕਿਵੇਂ ਦੇਖਦੇ ਹੋ? ਜੇਕਰ ਸਹੀ ਟਾਈਮ ਤੇ ਸਹੀ ਐਕਸ਼ਨ ਲਿੱਤਾ ਜਾਂਦਾ ਤਾਂ ਲੱਗਦਾ ਕਿ ਹਰਿਆਣਾ ਗੋ- ਜਿਹੜੀ ਗਵਰਨਮੈਂਟ ਹੈ ਚਾਹੁੰਦੀ ਪੁਲਿਸ ਅੰਦਰ ਆ ਕੇ ਐਕਸ਼ਨ ਕਰ ਸਕਦੀ ਹੈ?
ਹਾਂ, ਦੇਖੋ, ਤੁਹਾਡਾ ਸਵਾਲ ਹੀ ਦੱਸ ਰਿਹਾ ਪੰਜਾਬ ਸਰਕਾਰ ਦਾ ਰੋਲ ਕੀ ਆ, ਤੁਸੀਂ ਤਾਂ ਹੀ ਸਵਾਲ ਕੀਤਾ। ਜੇ ਜੇਕਰ ਉਹ ਐਫ ਆਈ ਆਰ ਦਰਜ ਕਰ ਦਿੰਦੇ ਤਾਂ ਮੈਨੂੰ ਲੱਗਦਾ ਵਾ ਵੀ ਇਹ ਸਮੱਸਿਆ ਦਾ ਹੱਲ ਹੋ ਜਾਣਾ ਸੀ। ਜਿਹੜੀ ਉਹਨਾਂ ਦੀ ਕਮਿਟਮੈਂਟ ਸੀ ਸਾਡੇ ਪ੍ਰਤੀ, ਉਹ ਮਾੜੀ ਨਹੀਂ ਸੀ ਵੀ ਮੈਨੂੰ ਤਿੰਨ ਸੌ ਛਪੰਜਾ ਦੀ ਧਮਕੀ ਦੇ ਰਹੇ, ਮੈਂ ਤੁਹਾਡੇ ਨਾਲ ਖੜਾ, ਚੰਗੀ ਗੱਲ ਅਸੀਂ ਨਹੀਂ ਕਹਿੰਦੇ, ਪਰ ਆਹ ਪਰਚਾ ਨਾ ਦਰਜ ਕਰਕੇ ਉਹ ਚੀਜ਼ਾਂ ਦੂਜੇ ਬੰਨੇ ਜਾ ਰਹੀਆਂ। ਔਰ ਜਿਵੇਂ ਪੁਲਿਸ ਪ੍ਰਸ਼ਾਸਨ ਪਰਿਵਾਰ ਤੇ ਜਾਂ ਪਰਿਵਾਰ ਦੇ ਵਿੱਚ ਜਿਵੇਂ ਪਾੜਾ ਪਾ ਰਿਹਾ, ਤੁਸੀਂ ਜਾਣਦੇ, ਮੈਂ ਬੋਲਣਾ ਨਹੀਂ ਚਾਹੁੰਦਾ, ਇਹ ਗੱਲਾਂ ਮੈਨੂੰ ਕੋਲ ਲੱਗਦਾ ਸਹੀ ਨਹੀਂ ਹੈਗੀਆਂ।
ਪੰਧੇਰ ਸਾਹਿਬ, ਐਸਕੇਐਮ ਵੱਲੋਂ ਜਿਹੜੀ ਛੇ ਮੈਂਬਰੀ ਕਮੇਟੀ ਬਣਾਈ ਗਈ ਹੈ, ਕੀ ਉਹਨਾਂ ਵੱਲੋਂ ਕੋਈ ਤਾਲਮੇਲ ਬਣਾਇਆ ਗਿਆ ਤੁਹਾਡੇ ਨਾਲ?
ਨਹੀਂ, ਹਾਲੇ ਤੱਕ ਮੇਰੇ ਨਾਲ ਕੋਈ ਤਾਲਮੇਲ ਨਹੀਂ ਹੈਗਾ, ਮੈਨੂੰ ਪਰਸਨਲ ਤੌਰ ਤੇ ਕੋਈ ਨਹੀਂ। ਅਸੀਂ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਵੀ ਜਦੋਂ ਕੋਈ ਤਾਲਮੇਲ ਚ ਆਉਂਦੀ ਆ, ਕਮੇਟੀ ਪੈਂਦੀ, ਅਸੀਂ ਬਹਿ ਕੇ ਗੱਲ ਕਰਾਂਗੇ।
क्या जो ट्रैक्टर मार्च होगा उसमें क्या
ਪੰਧੇਰ ਸਾਹਿਬ, ਕੋਈ ਗੁਰਨਾਮ ਸਿੰਘ ਚੜੂਨੀ ਹੋਰਾਂ ਵੱਲੋਂ ਵੀ ਸਮਰਥਨ ਕੀਤਾ?
ਹਾਂ, ਗੁਰ ਗੁਰਨਾਮ ਸਿੰਘ ਚੜੂਨੀ ਹੁਣਾਂ ਦੀ ਕਾਲ ਆਈ ਸੀ, ਉਹਨਾਂ ਦਾ ਮਿਲਣ ਦਾ ਕੋਈ ਪ੍ਰੋਗਰਾਮ ਕਰਾਂਗੇ।
तालमेल बनेगा?
ਤੁਹਾਡੇ ਵੱਲੋਂ ਸੰਪਰਕ ਕੀਤਾ ਜਾ ਰਿਹਾ ਕਿ
जो ट्रैक्टर मार्च होगा उसको लेकर फिर किस तरह के अपडेट्स देखने को मिलेंगे? क्या एसकेएम की उस कॉल में शामिल होंगे?
कौन सी कॉल में?
ट्रैक्टर मार्च वाली जो कॉल है।
दो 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 बातें हैं, जब जब बैठेंगे, सब बातें करेंगे, तब आगे का निर्णय कर लेंगे।
ਤੁਹਾਡੇ ਵੱਲੋਂ ਸੰਪਰਕ ਕੀਤਾ ਜਾ ਰਿਹਾ ਐਸਕੇਐਮ ਨਾਲ ਲਗਾਤਾਰ?
ਮੈਂ ਤੁਹਾਨੂੰ ਫੇਰ ਕਿਹਾ ਵਾ ਵੀ ਉਹ ਪੰਜਾਬੀ ਦਾ ਸ਼ਬਦ ਹੁੰਦਾ ਵੀ ਫੱਤੋ ਕਿਹੜੀ ਗਲੀ 'ਚ ਨਹੀਂ ਨੱਚੀ, ਕੋਈ ਇਹ ਨਹੀਂ ਕਹਿ ਸਕਦਾ ਵੀ ਕੋਈ ਕਿਸੇ ਨਹੀਂ ਆਇਆ। ਹੈਂ? ਹੁਣ ਅਗਲੀ ਗੱਲ ਨਾ ਕਰੀਏ ਆਪਾਂ।
ਜੋਗਿੰਦਰ ਸਿੰਘ ਉਗਰਾਹਾਂ ਦਾ ਬਿਆਨ ਆਇਆ, ਉਹ ਕਹਿੰਦੇ ਕਿ ਅਸੀਂ ਪੰਧੇਰ ਹੋਣਾਂ ਨੂੰ ਵੀ ਅਲਰਟ ਵੀ ਕੀਤਾ ਸੀਗਾ ਔਰ ਉੱਥੇ ਕਹਿੰਦੇ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੇ ਸਾਡੇ ਫੋਨ ਹੀ ਨਹੀਂ ਚੁੱਕੇ, ਇਹ ਤਰਕ ਦਿੱਤਾ ਉਹਨਾਂ ਨੇ।
ਦੇਖੋ, ਜਦੋਂ ਘਟਨਾਵਾਂ ਵਾਪਰਦੀਆਂ ਨੇ, ਕੋਈ ਜੋ ਮਰਜ਼ੀ ਕਹੇ, ਅਸੀਂ ਕਿਸੇ ਦੇ ਕਹਿਣ ਤੇ ਨਹੀਂ, ਖੁਦ ਆਪਣੇ ਸੁਚੇਤ ਹੈਗੇ ਆ। ਸਾਨੂੰ ਪਤਾ ਇਹ ਮੋਰਚੇ ਦੀਆਂ ਜ਼ਿੰਮੇਵਾਰੀਆਂ ਕਿੱਡੀਆਂ, ਔਰ ਇਹਦੇ ਵਿੱਚ ਸਾਰੀਆਂ ਕੰਮ ਕਰਨ ਵਾਲੀਆਂ ਜਥੇਬੰਦੀਆਂ ਇਹ ਸੁਚੇਤ ਨੇ। ਮੰਨ ਲਈਏ ਐਡਾ ਵੱਡਾ ਅੰਦੋਲਨ, ਜਿਹੜੀਆਂ ਵੀ ਜਥੇਬੰਦੀਆਂ ਨੇ ਮੌਜੂਦ ਨੇ, ਦੂਜਿਆਂ ਦਾ ਵੀ ਧੰਨਵਾਦ, ਉਹ ਐਡਾ ਤਗੜਾ ਅੰਦੋਲਨ ਬਿਲਡ ਕਰ ਸਕਦੇ ਆ, ਉਹਨਾਂ ਨੂੰ ਜ਼ਿੰਮੇਵਾਰੀ ਦਾ ਪੂਰਾ ਪੂਰਾ ਅਹਿਸਾਸ ਹੁੰਦਾ ਵੀ ਅਸੀਂ ਕੀ ਕਰ ਰਹੇ ਹਾਂ। ਧੰਨਵਾਦ ਹੈ ਕੋਈ ਸਾਨੂੰ ਸੁਚੇਤ ਵੀ ਕਰਦਾ।
ਪੰਧੇਰ ਸਾਹਿਬ, ਇਹ ਸਵਾਲ ਖੜੇ ਹੋ ਰਹੇ ਕਿ ਤੁਹਾਡੇ ਤੋਂ ਹੁਣ ਅੰਦੋਲਨ ਸਾਂਭਿਆ ਨਹੀਂ ਜਾ ਰਿਹਾ, ਇਸ ਕਰਕੇ ਸਮਾਂ ਪਾਇਆ ਜਾ ਰਿਹਾ, ਤੁਹਾਡੀ ਸਟੇਜ ਕੈਪਚਰ ਹੋ ਰਹੀ ਹੈ। ਹੁਣ ਇਹ ਸਵਾਲ ਤੁਹਾਡੇ ਤੇ ਵੀ ਖੜੇ ਹੋਣ ਲੱਗੇ।
ਸਵਾਲ ਹੀ ਨਹੀਂ, ਤੁਸੀਂ ਮੈਨੂੰ ਨਹੀਂ ਲੱਗਦਾ ਸਵਾਲ ਕਿੱਥੋਂ ਪੈਦਾ ਹੁੰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
सरकार से बातचीत को लेकर जो अपडेट हो वो जरूर एक बार क्लियर कर दीजिए।
ਮਨੋਹਰ ਲਾਲ ਖੱਟਰ ਹੁਣਾਂ ਦਾ ਬਿਆਨ ਆਇਆ, ਉਹ ਕਹਿੰਦੇ ਕਿ ਇਕੱਲੇ ਪੰਜਾਬ ਦੇ ਹੀ ਕਿਸਾਨ ਨੇ ਕਹਿੰਦੇ।
अभी तक कोई नया अपडेट है क्या सरकार से बातचीत, कोई संकेत या किसी भी तरह की बातचीत?
ਦੇਖੋ, ਜਿਹੜੇ ਖੱਟਰ ਸਾਹਿਬ ਦੀ ਭਾਸ਼ਾ ਬੋਲ ਰਹੇ ਨੇ, ਖੱਟਰ ਸਾਹਿਬ ਦੀ ਥੋੜਾ ਸਮਾਂ ਵਾ, ਦੇ ਦੇਣਗੇ ਲੋਕ ਜਵਾਬ ਵੀ ਇਕੱਲੇ ਪੰਜਾਬ ਵਾਲੇ ਆ ਕਿ ਦੇਸ਼ ਵਾਲੇ ਵੀ ਆ। ਠੀਕ ਆ ਜੀ। ਤੇ ਜਿਹੜਾ ਤੁਸੀਂ ਕੁਛ ਕੀ
सरकार से बातचीत का कोई दौर अभी, कोई संकेत किसी भी तरह से, वो क्लियर कर दीजिए।
हाँ देखिए, अभी तक कोई भी हमें लिखत में कोई प्रस्ताव भारत सरकार की ओर से नहीं है।
ਪੰਧੇਰ ਸਾਹਿਬ, ਲੜਾਈ ਕੇਸ ਦੀ।
ਸਿਰਫ ਟਵੀਟ ਆਇਆ ਜਿਹੜਾ, ਸਿਰਫ ਟਵੀਟ ਆਇਆ ਪੰਧੇਰ ਸਾਹਿਬ।
ਟਵੀਟ ਦਾ ਟਵੀਟ ਵੀ ਪਤਾ ਨਹੀਂ ਕਿੱਥੋਂ ਆ ਗਿਆ।
ਜਿਹੜੀਆਂ ਸ਼ਰਤਾਂ ਤੁਸੀਂ ਟਵੀਟ ਵਾਲੀਆਂ ਕਹਿੰਦੇ ਸੀ, ਉਹ ਪੂਰੀਆਂ ਕਰ
ਸ਼ਰਤਾਂ ਨਹੀਂ ਜੀ, ਅਸੀਂ ਕਦੀ ਕੰਡੀਸ਼ਨ ਲਾ ਕੇ ਨਹੀਂ ਗੱਲ, ਅਸੀਂ ਸਿਰਫ ਇੱਕ ਗੱਲ ਕਰਦੇ, ਸਮਝੋ ਵੀ ਭਾਈ ਤੁਸੀਂ ਕਹਿੰਦੇ ਜੇ ਵੀ ਬਹਿ ਕੇ ਨਿਬੜ ਜਾਂਗੇ, ਭਾਈ ਉਹ ਨਿਬੜਨ ਵਾਲਾ ਏਜੰਡਾ ਤੇ ਤੈਅ ਕਰ ਲਓ। ਹੁਣ ਜੇ ਮਤਲਬ ਸਰਕਾਰ ਏਜੰਡਾ ਵੀ ਨਹੀਂ ਤੈਅ ਕਰਦੀ, ਫਿਰ ਮੀਟਿੰਗ ਦਾ ਰਿਜ਼ਲਟ ਤੁਹਾਨੂੰ ਪਤਾ ਹੀ ਹੈ ਕੀ ਹੋਣਾ। ਸਿਰਫ ਇਹੀ ਕਹਿੰਦੇ, ਕੰਡੀਸ਼ਨ ਲਾ ਕੇ ਗੱਲ ਨਹੀਂ ਹੁੰਦੀ ਹੁੰਦੀ, ਇਹ ਨਹੀਂ ਕਦੀ ਰੱਖਿਆ। ਹਾਂ, ਉਹ ਕਹਿੰਦੇ ਵੀ ਤੁਹਾਡਾ ਮਸਲਾ ਹੱਲ ਕਰਦੇ, ਅਸੀਂ ਕਹਿੰਦੇ ਸਾਹਿਬ ਮਾੜਾ ਜਿਹਾ ਏਜੰਡਾ ਤੇ ਲਿਖ ਦਿਓ, ਸਾਹਿਬ ਏਜੰਡਾ ਹੀ ਨਹੀਂ ਲਿਖਦੇ। ਸਵਾਲ ਆ ਵਾ।
ਠੀਕ ਹੈ ਜੀ, ਠੀਕ ਹੈ।
ਧੰਨਵਾਦ ਜੀ।